ਸੂਬੇ ਦੇ ਅੰਦਰ ਇੱਕ ਪਾਸੇ ਸਰਕਾਰਾਂ ਗਰੀਬ ਲੋਕਾਂ ਨੂੰ ਵੱਖ-ਵੱਖ ਸਹੂਲਤਾਂ ਦੇਣ ਦੇ ਵੱਡੇ-ਵੱਡੇ ਦਾਅਵੇ ਕਰ ਰਹੀਆਂ ਨੇ ਦੂਸਰੇ ਪਾਸੇ ਹੀ ਸਹੂਲਤਾਂ ਅਸਲ ਲੋੜਵੰਦ ਲੋਕਾਂ ਤੋਂ ਕਿੰਨਾ ਦੂਰ ਨਜ਼ਰ ਆ ਰਹੀਆਂ ਨੇ ਕਾਲ ਕਰਨ ਜਾ ਰਹੀਆਂ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਝੁਕੇ ਲਾਲ ਸਿੰਘ ਵਾਲੇ ਦੀ ਜਿੱਥੇ ਕਿ ਇੱਕ ਨੌਜਵਾਨ ਜੋ ਕਿ ਇਲਾਜ ਦੇ ਲਈ ਪੈਸੇ ਨਾ ਹੋਣ ਕਾਰਨ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ ਜਿਸ ਦੇ ਇਲਾਜ ਦੇ ਲਈ ਸਰਕਾਰ ਦੀਆਂ ਸਰਕਾਰੀ ਸਹੂਲਤਾਂ ਵੀ ਕੰਮ ਨਹੀਂ ਆ ਰਹੀਆਂ ਅਤੇ ਗਰੀਬ ਪਰਿਵਾਰ ਰੋ ਰੋ ਕੇ ਲੋਕਾਂ ਦੇ ਕੋਲੋਂ ਮਦਦ ਮੰਗ ਰਿਹਾ ਹੈ ਫਿਰੋਜ਼ਪੁਰ ਦੇ ਵਿੱਚ ਹੜਤੂਆਂ ਨਾਲ ਜ਼ਖਮੀ ਹੋਈ ਨੌਜਵਾਨ ਦੇ ਪਰਿਵਾਰ ਨੇ ਦੱਸਿਆ ਕਿ 5 ਮਹੀਨੇ ਪਹਿਲਾਂ ਸਾਡੇ ਪਿੰਡ ਦੇ ਵਿੱਚ ਹੜ ਦੀ ਸਥਿਤੀ ਬਣ ਗਈ ਸੀ ਅਤੇ ਪਾਣੀ ਆਉਣ ਦੇ ਨਾਲ ਘਰੋਂ ਵੀ ਘਰ ਹੋਣਾ ਪਿਆ ਸੀ ਆਪਣਾ ਘਰੇਲੂ ਸਮਾਨ ਬਚਾਉਣ ਦੇ ਲਈ ਕੋਠੇ ਦੀਆਂ ਛੱਤਾਂ ਤੇ ਰੱਖਿਆ ਜਾ ਰਿਹਾ ਸੀ ਸਮਾਨ ਤਾਂ ਸਾਡਾ ਲੜਕਾ ਕੋਠੀ ਦੀ ਛੱਤੋਂ ਥੱਲੇ ਡਿੱਗਿਆ ਅਤੇ ਉਸਦੇ ਮਣਕੇ ਹਿੱਲ ਗਏ ਇਸ ਨੂੰ ਇਲਾਜ ਦੇ ਲਈ ਕਈ ਹਸਪਤਾਲਾਂ ਦੇ ਵਿੱਚ ਲੈ ਕੇ ਜਾਂਦਾ ਰਿਹਾ ਪਰ ਇਲਾਜ ਨਹੀਂ ਹੋ ਪਾਇਆ ਹੁਣ ਉਸੇ ਪਿੱਛੇ ਡੂੰਗੇ ਡੂੰਗੇ ਜ਼ਖਮ ਬਣ ਗਏ ਨੇ ਜੋ ਕਿ ਡਾਕਟਰਾਂ ਦੇ ਵੱਲੋਂ ਉਸ ਨੂੰ ਜਵਾਬ ਦੇ ਦਿੱਤਾ ਗਿਆ ਐਨਾ ਲੱਖਾਂ ਰੁਪਿਆ ਦਾ ਖਰਚਾ ਹੋ ਰਿਹਾ ਹੈ ਮਸੋ ਪਰਿਵਾਰ ਦੇ ਵੱਲੋਂ ਸਮਾਜ ਸੇਵੀ ਅਤੇ ਐਨ ਆਰ ਆਈਆਂ ਦੇ ਅੱਗੇ ਮਦਦ ਦੀ ਕੋਹਾਰ ਲਗਾਈ ਗਈ ਹੈ ਕੀ ਨਾਮ ਤੁਹਾਡਾ ਮੇਰਾ ਨਾਮ ਜਸਪੀਰ ਕੌਰ ਹੈ ਜਸਪੀਰ ਕੌਰ ਕੀ ਲੱਗਦੇ ਨੇ ਆਪਣਾ ਮੇਰੇ ਪਤੀ ਨਹੀਂ ਸੀ ਤੇ ਕਿਸ ਤਰ੍ਹਾਂ ਡਿੱਗ ਪਏ ਸੀਗੇ ਇਹ ਪਾਣੀ ਆਉਣ ਕਰਨਾ ਸਮਾਨ ਉੱਤੇ ਝੜਾਰੇ ਸੀ ਤੇ ਉਹ ਡਿੱਗ ਪਏ ਸੀ ਥੱਲੇ ਉਸ ਕਰਣ ਇਹਨਾਂ ਦੀ ਰੀੜ ਦੀ ਹੱਡੀ ਚ ਫੈਕਚਰ ਆ ਗਿਆ ਸੀ ਤੇ ਉਸ ਕਰਨੇ ਚੱਲ ਨਹੀਂ ਸਕਦੇ ਜ਼ਖਮੀ ਬਹੁਤ ਜ਼ਿਆਦਾ ਹੋ ਗਏ ਨੇ ਤੇ ਮੇਰੀ ਛੋਟੀ ਜੀ ਬੱਚੀ ਹੈ ਸਾਲ ਦੀ ਤੇ ਇਹਨਾਂ ਤੋਂ ਸਿਵਾ ਹੋਰ ਕੋਈ ਨਹੀਂ ਹੈਗਾ ਸਾਡਾ ਮੇਰੇ ਸਹੁਰੇ ਨੇ ਉਹ ਵਿਚਾਰੇ ਕਮਾਨ ਜਾਂ ਫਿਰ ਘਰ ਦੀ ਰਖਾਲੀ ਕਰਨ ਜਾਂ ਸਾਡੇ ਕੋਲ ਰਹਿਣ ਇੱਕ ਹੀ ਕਮਰਾ ਗਿਆ ਚੌਪੜੀ ਚ ਪਹਿਲਾਂ ਅਸੀਂ ਰਹਿੰਦੇ ਰਿਹਾ ਫਿਰ ਹੁਣ ਇੱਕ ਹੀ ਕਮਰਾ ਉਹ ਵੀ ਲੋਕਾਂ ਨੇ ਕਿਸੇ ਨੇ ਸਾਨੂੰ ਖੜਾ ਕਰਕੇ ਦਿੱਤਾ ਸਹਾਇਤਾ ਨਾਲ ਤੇ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਮੇਰੀ ਬੱਚੀ ਦੀ ਖਾਤਰ ਤੇ ਮੇਰੇ ਪਤੀ ਦੀ ਜ਼ਿੰਦਗੀ ਬਚਾਈ ਜਾਏ ਤੇ ਮਦਦ ਕੀਤੀ ਜਾਏ ਤੋ ਇਸ ਤਰ੍ਹਾਂ ਦੀ ਹੁਣ ਜ਼ਿੰਦਗੀ ਔਰ ਮੌਤ ਦੀ ਜੰਗ ਲੜ ਰਹੀ ਹੈ ਜ਼ਖਮ ਕਿੰਨੇ ਕ ਬਣ ਚੁੱਕੇ ਨੇ ਅਜੇ ਸਖਮ ਬਹੁਤ ਜ਼ਿਆਦਾ ਹੋ ਗਏ ਨੇ ਕੋਈ ਵੀ ਇਲਾਜ ਨਹੀਂ ਹੋ ਰਿਹਾ ਕਿਤੇ ਵੀ ਜਾਣੇ ਕਾਡ ਜੀ ਲੈ ਕੇ ਕੇ ਕਾਡ ਵੀ ਨਹੀਂ ਚੱਲਿਆ ਕਾਡ ਵੀ ਨਹੀਂ ਚੱਲ ਰਿਹਾ ਜੀ ਸਾਡਾ ਹੁਣ ਮੰਗੇ ਵੀ ਹਾਂਜੀ ਸਾਡੀ ਮਦਦ ਕੀਤੀ ਜਾਵੇ ਜਿੰਨਾ ਵੀ ਹੋ ਸਕੇ ਸਾਡੀ ਮਦਦ ਕੀਤੀ ਜਾਵੇ ਮੇਰੇ ਪਤੀ ਦੀ ਜ਼ਿੰਦਗੀ ਬਚਾਈ ਜਾਵੇ ਛੋਟੀ ਬੱਚੀ ਦੇ ਖਾਤਰ ਕੀ ਨਾਮ ਤੁਹਾਡਾ ਜੀ ਦਰਸ਼ਨਾ ਕਾ ਦਰਸ਼ਕ ਕਿਥੋਂ ਦੇ ਰਹਿਣ ਵਾਲੇ ਹੋਰ ਕੀ ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ ਤੁਹਾਡੇ ਬੱਚਾ ਬਾਰਡਰ ਤੇ ਅਸੀਂ ਰਹਿਣ ਵਾਲੇ ਆ ਹਾਂ ਹਾਂ ਨਾਲ ਸਿੰਘ ਦੇ ਚੁੱਗੇ ਆ ਹਾਂ ਹਾਂ ਤੇ ਪਾਣੀ ਆਣ ਕਰਨ ਹਾਂ ਹਾਂ ਤੇ ਅਸੀਂ ਆਪਦੀ ਜਾਨ ਬਚਾਣ ਲਈ ਆਪਦੇ ਧਾਨ ਬਚਾਣ ਲਈ ਥੋੜੇ ਬਹੁਤੇ ਤੋ ਬੱਚਾ ਉੱਤੇ ਸਮਾਨ ਸੱਟ ਰਿਆ ਸੀ ਹੂੰ ਹੂੰ ਤੇ ਉਹ ਬੱਚਾ ਡਿੱਗਿਆ ਏ ਡਿੱਗਣ ਕਾਰਨ ਉਹਦੇ ਅੱਡੀ ਜੀੜ ਦੀ ਅੱਡੀ 'ਚ ਸੱਟ ਵੱਜ ਗਈ ਹੂੰ ਕਹਿੰਦੇ ਰੀੜ ਦੀ ਅੱਡੀ ਦੇ ਵਿੱਚ ਮਣਕੇ ਆ ਕੋਈ ਕਹਿੰਦਾ ਨਾੜ ਦਬਾਈ ਗਈ ਏ ਡਾਕਟਰਾਂ ਨੇ ਪੈਸਾ ਮੰਗ ਚੁੱਕੇ 4-5 ਲੱਖ ਰੁਪਏ ਮੰਗਿਆ ਉਹਨਾਂ ਨੇ ਇਲਾਜ ਹੋਇਆ ਨਹੀਂ ਸਾਡੇ ਕੋਲ ਇਲਾਜ ਨਹੀਂ ਕਰਾਇਆ ਗਿਆ ਤੇ ਅਸੀਂ ਆਪ ਦਾ ਕਿੰਨਾ ਸੀ ਕਾਰ ਦਾ ਸਮਾਨ ਵੀ ਵੇਚੁੱਕੇ ਕਾਰ ਵੀ ਵੇਚ ਚੁੱਕੇ ਮੱਜ ਵੀ ਵੇਚ ਚੁੱਕੇ ਅਸੀਂ ਹੂੰ ਇਲਾਜ ਪਿੱਛੇ ਇਲਾਜ ਦੇ ਪਿੱਛੇ ਅਸੀਂ ਤੇ ਸਾਡੇ ਕੋਈ ਇਲਾਜ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਨਹੀਂ ਹੁਣ ਕਿਸ ਤਰ੍ਹਾਂ ਦੇ ਜ਼ਖਮ ਬਣ ਚੁੱਕੇ ਨੇ ਬੱਚਾ ਤੁਹਾਡਾ ਕਿਸ ਤਰ੍ਹਾਂ ਦੀ ਜ਼ਿੰਦਗੀ ਲੜ ਰਿਹਾ ਹੁਣ ਬਹੁਤ ਬਹੁਤ ਜ਼ਖਮ ਹੋ ਚੁੱਕੇ ਡੂੰਗੇ ਡੂੰਗੇ ਜ਼ਖਮ ਹੋ ਚੁੱਕੇ 2-3 ਇੰਚ ਡੂੰਗੇ ਜ਼ਖਮ ਹੋ ਗਿਆ ਹਾਂ ਹਾਂ ਤੇ ਇਲਾਜ ਉਹਨਾਂ ਨੇ ਪੈਸੇ ਮੰਗ ਚੁੱਕੇ 3-4 ਲੱਖ ਰੁਪਈਆ ਮੰਗੇ ਕਿੱਥੇ ਕਿੱਥੇ ਕਰਾ ਕੇ ਆਏ ਤੁਸੀਂ ਇਲਾਜ ਕਿੱਥੇ ਕਰਾਉਂਦੇ ਰਹੇ ਬੰਦੀ ਸਾਹ ਤੇ ਪਾ ਚੁੱਕੇ ਆਸੀਂ ਆਪ ਕਾਰਡ ਕੋਡ ਚੱਲਿਆ ਨਹੀਂ ਤੁਹਾਡਾ ਬਿਲਕੁਲ ਨਹੀਂ ਜੀ ਕੀ ਕਹਿੰਦੇ ਕਾਰਡ ਨਹੀਂ ਚੱਲਣਾ ਨਹੀਂ ਜੀ ਪੈਸੇ ਮੰਗ ਰਹੇ ਹਾਂਜੀ ਪੈਸੇ ਮੰਗਦੇ 4-5 ਲੱਖ ਰੁਪਈਆ ਲੱਗੇਗਾ ਕਿਹ ਮੁੰਡਾ ਹੀ ਬਚੇਗਾ ਤੇ ਨਹੀਂ ਤੋਰ ਪਾ ਸਕਦਾ ਹਮ ਇਹ ਕਹ ਨਹੀਂ ਰੀੜ ਦੀ 67 ਵਜਨ ਕਰਨ ਹਮ ਹੁਣ ਕਿਸ ਤਰ੍ਹਾਂ ਤੁਸੀਂ ਜਿਹੜੀ ਇੰਨੀ ਚਿੰਤਾ ਚ ਪਏ ਕਿਸ ਤਰ੍ਹਾਂ ਦੇ ਹੁਣ ਹਾਲਾਤ ਬਣੇ ਤੁਹਾਡੇ ਘਰ ਦੇ ਸਾਡੇ ਘਰ ਦੇ ਪਾਣੀ ਆਰਨ ਕਰਨੇ ਹਾਲਾਤ ਬਣ ਚੁੱਕੇ ਸਾਡੇ ਇਸ ਬੱਚੇ ਦੇ ਲਈ ਅਸੀਂ ਇਲਾਜ ਲਈ ਮੰਗ ਮੰਗਨੇ ਆ ਵੀ ਸਾਡੀ ਮਦਦ ਕੀਤੀ ਜਾਵੇ ਤੇ ਇਸ ਬੱਚੇ ਦਾ ਇਲਾਜ ਕੀਤਾ ਜਾਵੇ ਸਾਡੇ ਕੋਲ 1 ਰੁਪਏ ਜਾਣ ਵਾਸਤੇ ਨਹੀਂ ਕੀ ਦੇਗਾ ਵੀ ਬੱਚੇ ਨੂੰ ਅਸੀਂ ਲੈ ਕੇ ਜਾ ਸਕੀ ਤੇ ਬਿਆਸ ਸਿੰਘ ਬੱਚੇ ਕਿੰਨੇ ਨੇ ਮੇਰੇ ਇੱਕ ਬੇਟਾ ਹੈ ਬੇਟੀ ਹੈਗੀ ਇੱਕ ਛੋਟੀ ਬੱਚੀ ਹੈ ਹਾਂਜੀ ਸਾਲ ਦੀ ਬੇਟੀ ਹੁੰਦੀ ਹੁਣ ਕੀ ਮੰਗ ਵੀ ਉਹਦੇ ਖਾਤਰ ਹੀ ਕਿਸੇ ਹਾਂ ਉਹਦੀ ਬੱਚੀ ਦੇ ਮੂੰਹ ਨੂੰ ਤੇ ਇੱਕ ਲੜਕਾ ਹੈ ਤੇ ਉਹਦੀ ਜ਼ਿੰਦਗੀ ਦਾ ਸਵਾਲ ਹੈ ਹੂੰ ਹੂੰ ਤੇ ਉਹਦੀ ਜ਼ਿੰਦਗੀ ਬਚਾਈ ਜਾਵੇ ਸਭ ਪੈਣਾ ਪਰਾਵਾਂ ਦੇ ਨਾਲ ਤੇ ਸਾਡੀ ਮਦਦ ਕੀਤੀ ਜਾਵੇ ਹੂੰ ਹੂੰ ਤੇ ਹੁਣ ਕੀ ਲੋਕਾਂ ਤੋਂ ਕੀ ਫਰਿਆਦ ਕਰਨਾ ਚਾਹਦੇ ਲੋਕਾਂ ਤੋਂ ਇਹੀ ਕਹਿੰਨੇ ਆ ਵੀ ਸਾਨੂੰ ਸਾਥਾ ਕੀਤੀ ਜਾਵੇ ਸਾਡੀ ਹਾਂ ਹਾਂ ਤੇ ਲੜਕੇ ਦੀ ਜ਼ਿੰਦਗੀ ਬਚ ਜਾਵੇ ਤੁਸੀਂ ਕੁਝ ਵੇਚਿਆ ਵੀ ਇਹ ਲਾਈਵ ਵਾਸਤੇ ਹਾਂਜੀ ਕੀ ਵੇਚਿਆ ਸਭ ਕੁਝ ਵੇਚ ਚੁੱਕੇ ਆ ਘਰ ਵੀ ਵੇਚ ਚੁੱਕੇ ਆ ਮੱਜ ਵੀ ਵੇਚ ਚੁੱਕੇ ਆ ਹਾਂ ਹਾਂ ਤੇ ਕਿੰਨਾ ਹੈਗਾ ਅਸੀਂ ਆਪ ਦਾ ਸਭ ਕੁਝ ਵੇਚ ਚੁੱਕੇ ਤੇ ਹੁਣ ਰਹਿੰਦੇ ਕਿੰਦੇ ਚ ਪਏ ਹੁਣ ਅਸੀਂ ਇੱਕ ਚੌਪੜੀ ਚ ਰਹਿੰਨੇ ਆ ਹਾਂ ਹਾਂ ਯਾਰ ਜੀ ਤੌਰ ਤੇ ਮਕਾਨ ਵੀ ਬਣਾਇਆ ਹਾਂ ਹਾਂ ਯਾਰ ਜੀ ਤੌਰ ਤੇ ਛੋਟਾ ਜਿਹਾ ਸਭ ਦਰੜ ਮਿਲ ਕੇ ਮਾੜਾ ਮਟਾ ਆਸ-ਪਾਸ ਵਾਲਿਆਂ ਨੇ ਉਹ ਸਾਨੂੰ ਖੜਾ ਕਰਕੇ ਦਿੱਤਾ ਉਸ ਮੰਜੀ ਉਸ ਦੀ ਹੰਦੀ ਵਿੱਚ ਸਰਕਾਰਾਂ ਨੇ ਕੋਈ ਛੱਤਾਂ ਦਾ ਤਾਂ ਕੁਝ ਨਹੀਂ ਦਿੱਤਾ ਇਹ ਕੋਈ ਕੁਝ ਨਹੀਂ ਦਿੱਤਾ ਜੀ ਕੋਈ ਛੱਤ ਦਾ ਮੋਜਾ ਨਹੀਂ ਦਿੱਤਾ ਕਿਸੇ ਨੂੰ ਨਹੀਂ ਜੀ ਕੋਈ ਛੱਤ ਦਾ ਨਹੀਂ ਦਿੱਤਾ ਦੋ ਮਕਾਨ ਦੇਖ ਚੁੱਕੇ ਕੋਈ ਕੁਝ ਨਹੀਂ ਦਿੱਤਾ ਸਾਨੂੰ ਉਹਨਾਂ ਦਾ ਹੁਣ ਕੀ ਮੰਗੇ ਹੁਣ ਮੰਗੇ ਬੱਚੇ ਦੀ ਤੇ ਸਾਡੇ ਘਰ ਦੇ ਹਾਲਾਤ ਨੂੰ ਮਦਦ ਮਿਲ ਜੇ ਮਦਦ ਤਾਂ ਦਿੱਤੀ ਜਾਵੇ ਕੀ ਨਾਮ ਤੁਹਾਡਾ ਮੇਰਾ ਨਾਮ ਮਨਜੀਤ ਕੌਰ ਜਿਤਕੌਰ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਲੱਗਦਾ ਜਿਹੜਾ ਤੁਹਾਡੇ ਇਹ ਮੇਰਾ ਵੀਰਾ ਤੇ ਅਸੀਂ ਬਾਰਡਰ ਤੇ ਰਹਿਣ ਵਾਲੇ ਆ ਬਿਲਕੁਲ ਦਰਿਆ ਦੇ ਕਿਨਾਰੇ ਦੇ ਨਾਲ ਰਹਿਣ ਵਾਲੇ ਆ ਜੇ ਸਾਡਾ ਜਦੋਂ ਵੀ ਪਾਣੀ ਆਂਦਾ ਸਾਡਾ ਸਾਰਾ ਕੁਝ ਲੈ ਕੇ ਨਾਲੇ ਆਪਣੇ ਪਾਣੀ ਦੇ ਵਿੱਚ ਹੀ ਲੈ ਕੇ ਬਹੁਤ ਜਾਂਦਾ ਕਿਸ ਤਰ੍ਹਾਂ ਦੇ ਬਹੁਤ ਜ਼ਿਆਦਾ ਤਬਾਹੀ ਫੇਰਦਾ ਸਾਡੇ ਘਰੇ ਕਮਰੇ ਸਾਡੇ ਡਿੱ ਚੁੱਕੇ ਨੇ ਸਾਡਾ ਵੀਰਾ ਢਾਣੇ ਕੱਢ ਕੇ ਉੱਤੇ ਛੱਤ ਤੇ ਲੱ ਜਾ ਰਹੇ ਸੀ ਪਾਣੀ ਬਹੁਤ ਜ਼ਿਆਦਾ ਆ ਗਿਆ ਸੀ ਤੇ ਵੀਰੇ ਦੇ ਡਿੱਗਣ ਕਰਨਾ ਸੱਟ ਵੱਜ ਚੁੱਕੀ ਸੀ ਤੇ ਉਹਨਦੇ ਕੰਬਰ ਵਿੱਚ ਕਹਿੰਦੇ ਆ ਮਣ ਕੇ ਮਤਲਬ ਡਿੱਗ ਚੁੱਕਿਆ ਕੋਈ ਕਹਿੰਦਾ ਆਡੀ ਫ੍ਰੈਚ ਹੋ ਗਈ ਆ ਤੇ ਇਸ ਲਈ ਉਹਨਦੇ ਲੱਤਾਂ ਤੋਂ ਚੱਲ ਨਹੀਂ ਸਕਦੇ ਤੋਰ ਨਹੀਂ ਸਕਦੇ ਪਿੱਛੇ ਬਹੁਤ ਜ਼ਿਆਦਾ ਜ਼ਖਮ ਵੀ ਹੋ ਚੁੱਕਿਆ ਕਿੰਨਾ ਕੁ ਜ਼ਖਮ ਜ਼ਿਆਦਾ ਡੂੰਗਾ ਹੋ ਚੁੱਕਿਆ ਜਿਹੜਾ ਹੁਣ ਡਾਕਟਰਾਂ ਵੱਲੋਂ ਜਵਾਬ ਦਿੱਤਾ ਗਿਆ ਕੀ ਕਹਿੰਦੇ ਜੀ ਤੋ 3 ਇੰਚ ਡੂੰਗਾ ਹੋ ਚੁੱਕਿਆ ਬਹੁਤ ਜ਼ਿਆਦਾ ਡੂੰਗਾ ਹੈ ਤੇ ਕਹਿੰਦੇ ਵੀ ਇਲਾਜ ਸਾਡੇ ਵਾਸਤੇ ਬਾਹਰ ਹੈ ਵੀ ਨਹੀਂ ਇਲਾਜ ਸਾਡੇ ਤੋਂ ਨਹੀਂ ਹੋ ਸਕਦਾ ਤੇ ਇਸ ਲਈ ਸਾਨੂੰ ਸਭ ਤੋਂ ਜ਼ਿਆਦਾ ਪੈਨਾਪਰਾਮਾਂ ਦੀ ਮਦਦ ਚਾਹੀਦੀ ਏ ਸਾਡੇ ਤੇ ਸਰਕਾਰ ਨੇ ਕੋਈ ਸਾਡੀ ਸਹਾਇਤਾ ਨਹੀਂ ਕੀਤੀ ਨਾ ਹੀ ਸਾਡੇ ਸਰਪੰਚਰ ਨੇ ਕੀਤੀ ਨਾ ਹੀ ਸਾਡੇ ਕਿਸੇ ਨੇ ਅੱਜ ਤੱਕ ਸੁਣੀ ਤੇ ਸਾਨੂੰ 3-4 ਲੱਖ ਰੁਪਇਆ ਮੰਗ ਚੁੱਕੇ ਨੇ ਡਾਕਟਰ ਸਾਡੇ ਕੋਲ ਕੁਝ ਵੀ ਇਸ ਟਾਈਮ ਨਹੀਂਗਾ ਸਾਡੇ ਕੋਲ ਇੱਕ ਸਿਰਫ ਸਾਡੀ ਮੱਝ ਸੀਗੀ ਅਸੀਂ ਉਹ ਵੀ ਵੇਚ ਕੇ ਆ ਦੇ ਆਲਾਜ ਦੀ ਲਾਧ ਦਿੱਤਾ ਇਸ ਲਈ ਸਾਡੇ ਕੋਲ ਕੁਝ ਵੀ ਇਸ ਟਾਈਮ ਨਹੀਂਗਾ ਨਾ ਹੀ ਸਾਡੀ ਜ਼ਮੀਨ ਅਸੀਂ ਮਿਹਨਤ ਕਰਦੇ ਆਂ ਸਿਰਫ ਡੈਡੀ ਕਮਾਉਣ ਵਾਲਿਆ ਵੀਰਾ ਮੰਜੇ ਤੇ ਡਿੱਗਿਆ ਆ ਤੇ ਇੱਕ ਵੀਰੇ ਦੀ ਛੋਟੀ ਜੀ ਗੁੱਡੀ ਆ ਅਸੀਂ ਦੋ ਭੈਣਾਂ ਆ ਗਿਆ ਇੱਕੋ ਭਰਾ ਹਾਂਜੀ ਇੱਕ ਹੀ ਆ ਭਰਾ ਤੇ ਹੁਣ ਕੀ ਮਦਦ ਦੀ ਗਾਰ ਲਵਾ ਦੇ ਕੀ ਕਹਿਣਾ ਚਾਹੁੰਦੇ ਆ ਵੀ ਸਾਡੇ ਵੀਰੇ ਦਾ ਇਲਾਜ ਕਰਾਇਆ ਜਾਵੇ ਸਾਰੇ ਪਣ ਪ੍ਰਾਣ ਉਰਾਲ ਕੇ ਕਹਿਣਾ ਚਾਹੁੰਦੇ ਹਾਂ ਹੂੰ ਹੂੰ ਵੀ ਸਾਡੀ ਮਦਦ ਕੀਤੀ ਜਾਵੇ ਤੇ ਡਾਕਟਰਾਂ ਮਤਲਬ ਕਿੰਨੇ ਕੇ ਪੈਸੇ ਮੰਗੇਗੇ ਸੀ ਉਹ ਕਹਿੰਦੇ ਆ 3-4 ਲੱਖ ਰੁਪਇਆ ਖਰਚਾ ਆ ਜਾਏਗਾ 8 ਸਾਡੇ ਕੋਲ ਇੰਨੇ ਪੈਸੇ ਨਹੀਂ ਗੀ ਜੀ ਕਿੰਨਾ ਕ जख्म ਹੈ ਬਹੁਤ ਜ਼ਿਆਦਾ ਡੰਬਾ ਬਹੁਤ ਜ਼ਿਆਦਾ जख्मਾਂ ਜੀ ਪਿੱਛੇ ਬਹੁਤ ਜ਼ਿਆਦਾ ਗੋਡਿਆਂ ਤੇ ਵੀ ਪਿੱਛੇ ਵੀ ਇੱਕ ਸਾਈਡ ਤੇ ਇਵੇਂ ਪੈ ਰਹਿੰਦੇ ਆ ਨਾ ਹੀ ਪੈ ਰਿਲਦੇ ਆ ਨਾ ਹੀ ਲੱਤਾਂ ਜਿੱਥੇ ਪਿਆ ਉੱਥੇ ਹੀ ਪੈ ਰਹਿੰਦੇ ਆ ਤੇ ਜੇ 5 ਲੱਖ ਦੀ ਸਰਕਾਰ ਕਹਿੰਦੀ ਕਾਰਡ ਤੇ ਬਿਲਕੁਲ ਤੁਹਾਨੂੰ ਸਵਾਵਾ ਤਰੇ ਹੀ ਮਿਲਣਗੀਆਂ ਉਹਦੇ ਚ ਤੁਸੀਂ ਇਲਾਜ ਕਰਾ ਕੇ ਦੇਖਿਆ ਕੋਈ ਕੋ ਹੋਇਆ ਨਹੀਂ ਜੀ ਸਾਡੀ ਕਿਸੇ ਡਾਕਟਰਾਂ ਨੇ ਨਹੀਂ ਸੁਣੀ ਕਹਿੰਦੇ ਨਹੀਂ ਸਾਡੇ ਵਾਸਤੇ ਬਾਹਰੇ ਨਾ ਹੀ ਸਾਡੀ ਸੇਮ ਚੱਲੀ ਨਾ ਹੀ ਕੁਝ ਹੋਇਆ ਅਸੀਂ ਬਹੁਤ ਜਿਆਦਾ ਹਾਂ ਜੀ ਸਾਡੇ ਡਾਕਟਰ ਚਲਾਉਂਦੇ ਨਹੀਂ ਕਿ ਨਹੀਂ ਜੀ ਚੱਲਿਆ ਹੀ ਨਹੀਂ ਕਾਟ ਕਹਿੰਦੇ ਕੀ ਕਹਿੰਦੇ ਚੱਲਣਾ ਇਹਦਾ ਇਲਾਜ ਨਹੀਂ ਹੋਣਾ ਦਾ ਇਲਾਜ ਸਾਡੇ ਤੁਨੀ ਵਾਸਤੋਂ ਬਾਹਰ ਕਹਿੰਦੇ ਨਹੀਂ ਸਾਡੇ ਤੁਨੀ ਹੋ ਸਕਦਾ ਤੇ ਅਸੀਂ ਬਹੁਤ ਜ਼ਿਆਦਾ ਪਬਲ ਭਜਾਈ ਕੀਤੀ ਹੈ ਹਸਪੀਟਲ ਲੈ ਕੇ ਗਏ ਅਸੀਂ ਕਿਤੇ ਵੀ ਸਾਡੀ ਸੁਣਾਈ ਨਹੀਂ ਹੋਈ ਨਾ ਇਹਦਾ ਇਲਾਜ ਹੈ ਵੀਰਾਂ ਦਾ ਹੁਣ ਤੁਸੀਂ ਲੋਕਾਂ ਤੋਂ ਸਮਾਜ ਸੇਵੀਤ ਕੀ ਮੰਗ ਕਰਦੇ ਹੋ ਅਸੀਂ ਇਹੀ ਕਹਿੰਨੇ ਆ ਕਿ ਸਾਡੀ ਜਿੰਨੇ ਵੀ ਵੀਰ ਭੈਣ ਭਰਾਵਾਂ ਨੇ ਕਿੰਨੀ ਮਦਦ ਕਰਨ ਜਿੰਨੀ ਵੀ ਹੋ ਸਕਦੀ ਹੈ ਜੀ ਵੀਡੀਓ ਦੇਖਣ ਹਾਂਜੀ ਹੂੰ ਹੂੰ ਮਦਦ ਕੀਤੀ ਜਾਵੇ ਹਾਂਜੀ ਮਦਦ ਕੀਤੀ ਜਾਵੇ ਵੀਰਾ ਸਾਡਾ ਇਹ ਇੱਕੋ ਹੀ ਆ ਅਸੀਂ ਦੋ ਭੈਣਾ ਤੇ ਸਾਡੀ ਇਹਦੇ ਵੀਰੇ ਦੀ ਇੱਕੋ ਗੁੜੀਆ ਸਾਲ ਦੀ ਆ ਠੀਕ ਅਸੀਂ ਇਹੀ ਕਹਿਣਾ ਵੀ ਸਾਡਾ ਪਾਣੀ ਆਇਆ ਨਕਨ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਸਾਡੇ ਵੀਰੇ ਦੀ ਬਹੁਤ ਜ਼ਿਆਦਾ ਹਾਲਤ ਮਾੜੀ ਆ ਤੇ ਸਾਡੀ ਹੈਲਪ ਕੀਤੀ ਜਾਵੇ ਜਿੰਨੀ ਵੀ ਕਿਸੇ ਤੋਂ ਹੋ ਸਕੇ ਠੀਕ